ਨੰਬਰ ਧਾਵੀ ਦਾ ਸੁਲਤਾਨ।
ਸੁਲਤਾਨ ਆ ਗਿਆ ਹੈ। ਜੇ ਸੁਲਤਾਨ ਆਇਆ ਤੇ ਗੁਰਵਿੰਦਰ ਵੀ ਆਉਂਦਾ ਹੈ। ਗੁਰਵਿੰਦਰ ਧੰਨਵਾਦ ਹੈ ਨੌਜਵਾਨ। ਆਓ ਸਾਹਮਣੇ ਕਹਿੰਦੇ ਗੁਰੂ ਥੋਪੀ ਹੈ, ਇਹਨੇ ਵੀ ਰਿਕਾਰਡ ਬਣਾਏ ਨੇ ਇਹਨੇ 7-7 ਲੱਖ ਦੇ।
ਹੈਲੋ।
ਪਿਆਰ ਵਰ ਪਿਆਰ ਨੇ। ਆਓ ਕਿਵੇਂ ਗੁਰੂ ਥੋਪੀਏ ਵਰਗੇ ਆਓ ਪੱਟਾਂ ਦੇ ਥਾਪੀਏ ਮਾਰਦੇ ਨੇ, ਨਾਲ ਕਿਵੇਂ ਸਨੀ ਵਰਗੇ, ਇਹ ਵੱਡੇ ਨਾਮ ਨੇ ਕਬੱਡੀ ਦੇ। ਆਓ ਸਾਹਮਣੇ ਵੇਖੋ, ਓ ਯਾਰੀ ਦੀ ਕਿਵੇਂ ਗੱਲ ਚੱਲਦੀ, ਓ ਲੋਕੀ ਖੋਸੇ ਦਾ ਨਾਂ ਲੈਂਦੇ ਮਿੱਪਰਾਂ ਦੇ ਕਬੱਡੀ ਕੱਪ ਤੇ।
ਦੇਖ ਲੜਕ ਰੇ। ਪਲੀਜ਼ ਸਾਊਂਡ ਬੰਦ ਹੋ ਰਹੀ ਹੈ, ਧਿਆਨ ਦਿਓ। ਵਾਹ, ਕਿੱਥੇ ਮਾਰਨੇ ਖਾਂਦੇ ਕੰਬਲੀਏ, ਚੰਡੇ ਮੰਗੀ ਦੇ ਚੇਲੇ। 2 ਲੱਖ ਦੇ, 2 ਲੱਖ ਦੇ ਅਮਨ ਤੂਰ, ਕਮਲ ਸੰਘੇੜਾ, ਲਾਲੀ ਟਵਾਣਾ ਤੇ ਹੈਪੀ ਸੰਘਾ ਕਹਿੰਦੇ 2 ਲੱਖ ਦੀ ਗੱਲ ਕਰਾਂਗੇ। ਸਾਹਮਣੇ ਪਈ ਹੋਈ ਰੇਡ ਨੌਜਵਾਨ ਗੱਭਰੂ, ਇਹ ਹੈ ਮਾਲਾ ਸਨੀ ਕਾਲੇ ਸੰਘਿਆਂ ਵਾਲਾ। ਵਾਹ ਵਾਹ ਓਏ ਗੱਭਰੂ ਹੈ, ਕਾਲੇ ਸੰਘੇ ਵਾਲੇ ਨੇ 2 ਲੱਖ ਵਾਲਾ ਪਹਿਲਾ ਲਾਤਾ ਹੈ ਮੇਰੇ ਵੀਰੋ, ਪਹਿਲਾ ਲਾਤਾ ਹੈ। ਇਹ ਜੱਫਿਆਂ ਵਾਲੀ ਮਸ਼ੀਨ ਹੈ।
ਆਓ ਕਹਿੰਦੇ ਪਹਿਲੀ ਕਬੱਡੀ 1 ਲੱਖ ਦੀ ਪੈਣ ਲੱਗੀ ਹੈ ਸੈਦੋਵਾਲ ਦੀ ਧਰਤੀ ਤੇ। ਮੇਰੇ ਮਿੱਤਰੋ, ਸੁਲਤਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅਮਰੀਕ ਸਿੰਘ ਜੀ ਪੜੈਚ, ਉਹਨਾਂ ਦਾ ਧੰਨਵਾਦ। ਕੁਲਦੀਪ ਸਿੰਘ ਜੀ ਸਾਡੇ ਅਮਰੀਕਾ ਤੋਂ, ਸਾਡੇ ਸੁੱਖੀ ਬੈਂਸ ਜੀ, ਸਤਕਰਨ ਖੋਸਾ ਤੇ ਧਰਮਪੁਰਾ, ਧਰਮਪੁਰਾ ਕਿਸੇ ਗੱਲ ਨੂੰ ਹੁੰਦੀ ਆ।
ਸਿਰਾ ਨੰਬਰ ਜੱਗੇ ਦਾ, 1 ਲੱਖ ਦਾ ਜੱਫਾ ਜੱਗੇ ਦਾ ਮੇਰੇ ਵੀਰੋ। ਸਾਹਮਣੇ ਅਗਲੀ ਕਬੱਡੀ ਨੌਜਵਾਨ ਚਿੱਤਪਾਲ ਸਤਕਰਨ ਖੋਸੇ ਦਾ ਮੇਲਾ ਹੈ। ਅੱਜ ਧੁੰਮਾਂ ਪੈ ਗਈਆਂ ਜਹਾਨ 'ਚ ਸਾਰੇ, ਚਿੱਤਪਾਲ ਦੀ ਰੇਡ ਪੈਂਦੀ, ਮੀਕਾ ਲਿਆ ਦੇ ਨਜ਼ਾਰੇ।
ਇਹ ਨਜ਼ਾਰੇ, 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 ਨਜ਼ਾਰੇ। ਕਬੱਡੀ ਕਹਿੰਦੇ ਇਸ ਵੇਲੇ ਚਿੱਤਪਾਲ ਦੀ ਪੈ ਰਹੀ ਹੈ। ਇਹ ਠਾ ਠਾ ਹੋਈ ਜਾਂਦੀ ਹੈ। ਇਹ ਧਰਤੀ ਕਿਵੇਂ ਸੈਦੋਵਾਲ ਦੀ ਹੈ।
ਦੋ ਜੱਫੇ ਸੋਹਣ ਦੇ ਹੋ ਗਏ। 1 ਲੱਖ ਸੁੱਖੀ ਬੈਂਸ ਵੱਲੋਂ, 2000 ਜੁਰਮਾਨਾ ਵੀ ਇੰਦਰਪਾਲ ਨੂੰ, ਨਿਰਵੈਰ ਘੋਨੀ ਰਾਣੀ ਵਾਲੀਏ ਵੱਲੋਂ।